ਮੈਨੂੰ ਦੋ ਤਿੰਨ ਘੱਟ ਲੱਗਣ ਦੇ ਆ।
ਅੱਗ ਬਾਲ ਲਈ ਠੰਡ ਲੱਗਣ ਦੀ।
ਹੈਂ, ਕਿੰਨੇ ਬਾਲੇ ਆ?
ਉਹ ਉਹ ਮਾਸਾ ਜਿਹੜੇ ਉਹ ਦੋ ਕੁ ਮੋਛੇ ਸੀ, ਕਿਉਂ ਤੂੰ ਕੋ ਡੋਗਰਾ ਹਯਾ ਕਰ ਕੁਛ। ਆ ਦੋ ਕੁ ਚੌਧਰੀ ਸਾਹਿਬ, ਦੋ ਮੋਛੇ ਹੀ ਇੱਥੇ ਪਏ।
ਨਹੀਂ, ਇਹ ਤੁਹਾਨੂੰ ਪਤਾ ਬਾਂਸ ਕਿੰਨੇ ਦਾ?
ਕਿੰਨੇ ਦਾ ਬਾਂਸ ਹੈ ਜੀ?
ਉਧਰੋਂ ਤੁਸੀਂ ਛਾਪੇ ਚਲੋ ਬਾਲ ਲਓ ਭੋਰਾ ਤੇ ਤੂੰ ਬਾਂਸ ਹੀ ਬਾਲ ਲੈ ਤੂੰ ਇੱਥੇ।
ਆਖਿਆ ਹੀ ਮੈਂ
ਏਡੀ ਠੰਡ ਲੱਗਦੀ। ਕੁਰੈਸ਼ੀ ਆ, ਕੁਰੈਸ਼ੀ ਆ ਤੂੰ। ਓਏ ਇੱਥੇ ਕਿਸੇ ਕੋਲ ਲੈਣਾ ਦੇਣਾ ਤੇ ਨਹੀਂ ਕਿਸੇ ਕੋਲੋਂ? ਡੋਗਰਾ ਕੋ ਤੂੰ ਦੇਣਾ, ਇਹਦਾ ਕੋਈ ਲੈਣਾ?
ਕਿੰਨੇ ਦੇਣੇ ਨੇ?
ਉਹ ਕਿਹੜੇ ਦੇਣੇ ਆ ਇਹਨੇ? ਮੈਂ ਕਿਸੇ ਦਾ ਇੱਕ ਟਕਾ ਨਹੀਂ ਹੈ ਚੌਧਰੀ ਸਾਹਿਬ ਮੈਂ ਦੇਣਾ।
ਆ ਲੁੱਡੋ ਪੈਸੇ ਲਾ ਕੇ, ਪੈਸੇ ਲਾ ਕੇ ਖੇਡਦੇ ਨੇ ਲੁੱਡੋ ਇੱਥੇ।
ਹਾਂਜੀ ਹਾਂਜੀ।
ਆਹ ਵੇਖ ਲੈ।
ਉਹ ਪੈਸੇ ਪੰਜੀ
ਸਵਾ ਤਿੰਨ ਲੀਟਰ ਦੀ ਬੋਤਲ ਲਾ ਮੇਰੇ ਨਾਲ।
ਸਵਾ ਤਿੰਨ ਲੀਟਰ ਦੀ ਤੇ ਹੁੰਦੀ ਨਹੀਂ, ਪਤਾ ਨਹੀਂ ਘਰ ਬਣਾਈ ਜਾਈ ਚੌਧਰੀ ਜੀ ਹੁੰਦੀ ਸਵਾ ਦੋ ਤੇ ਗਾਂਹ ਬੋਤਲ ਤੇ।
ਆ ਹੈ ਕਿਸੇ ਨੂੰ ਵੀ ਸ਼ਟਰ ਥੱਲੇ ਕਰ ਦਈਏ, ਅੰਦਰ ਗੱਡੀ ਖਲੋਤੀ ਆ, ਥੱਲੋਂ ਕੁੱਤਾ ਵੜ ਜੇ ਕੌਣ ਜ਼ਿੰਮੇਵਾਰ ਆ?
ਕੁੱਤਾ ਕਿਹੜਾ ਡਰਾਈਵ ਕਰ ਲੈਂਦਾ ਜੀ, ਉਹਨੇ ਫਿਰ ਬਹਿ ਕੇ ਹੀ ਚਲੇ ਜਾਣਾ ਆ।
ਓਏ ਉੱਧਰ ਹੋ ਜਾ, ਮੈਂ ਇੱਥੇ ਡੇਰੇ ਤੇ ਨਾ ਨਾ ਆਵਾਂ।
ਅੱਲਾ ਕਰੇ ਜੀ ਵੀ ਤੁਸੀਂ ਆਓ, ਤੁਹਾਡੀ ਖੈਰ ਹੋਵੇ, ਤੁਹਾਡੀ ਤੰਦਰੁਸਤੀ ਨਾਲ ਆਓ।